ਤਿਰਸਕਾਰ ਕਿਵੇਂ ਕਰੀਦਾ ਇਹ ਤੇ ਅਸੀਂ ਸਿੱਖ ਲਿਆ, ਪਰ ਅਸੀਂ ਦੂਜੇ ਦਾ ਸਤਿਕਾਰ ਕਿਵੇਂ ਕਰਨਾ ਹੈ, ਦੂਜੇ ਦੇ ਆਦਰ ਕਿਵੇਂ ਕਰਨਾ, ਇਹ ਨਹੀਂ ਅਸੀਂ ਸਿੱਖਿਆ। ਯਾਦ ਰੱਖਿਓ, ਜੇ ਸਤਿਕਾਰ ਲੈਣਾ ਹੈ ਤਾਂ ਸਤਿਕਾਰ ਦੇਣਾ ਪੈਣਾ ਹੈ ਕਿ ਨਹੀਂ ਬਾਬੇ? ਦੇਣਾ ਪਏਗਾ ਸਤਿਕਾਰ। ਨੋਰਮਲ ਜੀ ਗੱਲ ਹੈ, ਜੇ ਕਿਸੇ ਨੂੰ ਜੀ ਕਹੋਗੇ ਨਾ, ਜੀ ਕਹੋਗੇ ਤਾਂ ਤੁਹਾਨੂੰ ਅਗਲਾ ਜੀ ਕਹੇਗਾ। ਜੇ ਓਏ ਕਹੋਗੇ ਨਾ ਤੇ ਅਗਲਾ ਓਏ ਕਹੇਗਾ। ਜੇ ਅੱਗੇ ਝੁਕੋਗੇ ਅਗਲੇ ਦੇ ਤੇ ਅਗਲਾ ਝੁਕੇਗਾ। ਜੇ ਅਸੀਂ ਆਕੜ ਕੇ ਖੜੇ ਰਹੇ ਵੀ ਨਾ ਮੈਂ ਵੱਡਾ, ਨਹੀਂ, ਗੱਲ ਨੂੰ ਸਮਝ, ਗੱਲ ਨੂੰ ਪਕੜ। ਵਾਂਸ ਬਹੁਤ ਵੱਡਾ ਹੁੰਦਾ ਹੈ, ਉਹਦੇ ਅੰਦਰ ਘਮੰਡ ਹੰਕਾਰ ਇਸੇ ਗੱਲ ਦੇ ਹੁੰਦਾ ਵੀ ਮੈਂ ਸਾਰਿਆਂ ਦੇ ਨਾਲੋਂ ਬੋਲੋ ਉੱਚਾ ਵੱਡਾ, ਪਰ ਬਾਂਸ ਦੇ ਅੰਦਰ ਗੰਢਾਂ ਵੀ ਨੇ, ਬਾਂਸ ਅੰਦਰੋਂ ਥੋਥਾ ਵੀ ਹੈ, ਬਾਂਸ ਖਾਲੀ ਵੀ ਹੈ। ਵਾਂਸ ਆਪ ਦੇ ਨਾਲ ਹੀ ਖਹਿ ਕੇ ਆਪਣੇ ਵਿੱਚੋਂ ਅੱਗ ਪ੍ਰਗਟ ਕਰ ਲੈਂਦਾ ਹੈ, ਦੂਜੇ ਨੂੰ ਵੀ ਸਾੜ ਦਿੰਦਾ ਹੈ। ਇਸੇ ਤਰ੍ਹਾਂ ਘਮੰਡੀ ਬੰਦਾ, ਹੰਕਾਰੀ ਬੰਦਾ ਆਪ ਵੀ ਸੜ ਜਾਂਦਾ, ਦੂਜੇ ਨੂੰ ਵੀ ਸਾੜ ਦਿੰਦਾ ਹੈ। ਆਪਦਾ ਘਰ ਵੀ ਤਬਾਹ ਕਰ ਲੈਂਦਾ ਹੈ, ਦੂਜੇ ਦਾ ਘਰ ਵੀ ਤਬਾਹ ਕਰ ਦਿੰਦਾ ਹੈ, ਸਾੜ ਦਿੰਦਾ ਜੀ। ਇਸੇ ਤਰ੍ਹਾਂ ਮੇਰੇ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ, ਸਿੰਮਲ ਰੁੱਖ ਸਰਾਇਰਾ ਅਤ ਦੀਰਘ ਅਤ ਮੁੱਚ, ਓਏ ਜੇ ਆਵੈ ਆਸ ਕਰ ਜਾਹੇ ਨਰਾਸੇ ਕਿਤ, ਫਲ ਫਿੱਕੇ ਫੁੱਲ ਵਕ ਵਕੇ ਕੰਮ ਨ ਆਵੈ ਪੱਤ। ਆ ਹਾਲਤ ਹੈ ਜੀ ਸਾਡੀ, ਅਸੀਂ ਸਮਝੇ ਨਹੀਂ ਨਾ ਗੱਲ ਨੂੰ। ਸਿੰਮਲ ਦਾ ਰੁੱਖ ਬੜਾ ਉੱਚਾ ਹੈ, ਫੁੱਲ ਬੜੇ ਨੇ, ਪੱਤੇ ਬੜੇ ਨੇ, ਪਰ ਬਕ ਬਕੇ ਨੇ, ਫੁੱਲ ਵੀ ਬਕ ਬਕੇ ਨੇ। ਪੰਛੀ ਆਸ ਕਰਕੇ ਆਉਂਦੇ ਨੇ ਵੀ ਅਸੀਂ ਆਨੰਦ ਲਵਾਂਗੇ, ਰਸ ਲਵਾਂਗੇ, ਪਰ ਜਦੋਂ ਬਹਿੰਦੇ ਨੇ ਨਾ, ਫੁੱਲਾਂ ਦਾ ਆਨੰਦ ਲੈਂਦੇ ਨੇ, ਤਾਂ ਸੱਚੀ ਉਹ ਬਕ ਬਕੇ ਨੇ। ਪੱਤੇ ਵੀ ਉਹਦੇ ਕੰਮ ਨਹੀਂ ਆਉਂਦੇ, ਜਾਹੇ ਨਰਾਸੇ ਕਿਤ, ਉਹ ਨਾਰਾਜ਼ ਹੋ ਕੇ ਚਲੇ ਜਾਂਦੇ ਨੇ। ਇਸੇ ਤਰ੍ਹਾਂ ਗੁਰਮੁਖ ਪਿਆਰਿਓ, ਘਮੰਡੀ ਬੰਦਾ ਹੈ, ਹੰਕਾਰੀ ਬੰਦਾ ਹੈ। ਜੇ ਤੁਸੀਂ ਘਮੰਡੀ ਹੰਕਾਰੀ ਬੰਦੇ ਦੇ ਕੋਲ ਜਾਓਗੇ ਨਾ, ਉਹਦੇ ਅੰਦਰ ਵੱਡਾਪਨ ਦਾ ਹੰਕਾਰ ਹੈ।
ਫਲ ਬਕਬਕੇ, ਭਾਵ ਉਹਦੇ ਬੋਲ ਬੜੇ ਬਕਬਕੇ ਨੇ। ਤੇ ਮੇਰੇ ਬਾਬੇ ਨਾਨਕ ਨੇ ਪਤਾ ਕੀ ਕਿਹਾ? ਜੇ ਕੋ ਆਖੈ ਬੋਲ ਵਿਗਾੜ, ਤਾਂ ਲਿਖੀਐ ਸਿਰ ਗਾਵਾਰਾ ਗਾਵਾਰ। ਜਿਹੜਾ ਹਰ ਇੱਕ ਥਾਂ ਜਾਂਦਾ ਹੈ, ਹਰ ਇੱਕ ਥਾਂ ਬਹਿੰਦਾ ਹੈ, ਜਾ ਕੇ ਆਪਣੀ ਬੋਲੀ ਦੇ ਨਾਲ ਹੀ ਗੱਲ ਨੂੰ ਵਿਗਾੜ ਲੈਂਦਾ ਹੈ, ਮੇਰਾ ਬਾਬਾ ਕਹਿੰਦਾ ਉਹ ਸਿਰੇ ਦਾ ਇੰਟਰਨੈਸ਼ਨਲ ਮੂਰਖ ਹੈ। ਆਖੋ ਸਤਨਾਮ। ਸਿਰੇ ਦਾ ਵੱਡਾ ਮੂਰਖ ਹੈ ਜੀ। ਇਹੀ ਜ਼ਬਾਨ ਸਾਡੀ ਫੁੱਲਾਂ ਦਾ ਹਾਰ ਪਵਾ ਦੇਗੀ, ਇਹੀ ਜ਼ਬਾਨ ਸਾਡੀ ਬੋਲੋ ਛਿੱਤਰਾਂ ਦਾ ਹਾਰ ਪਵਾ ਕੇ ਗਧੇ ਤੇ ਬਹਾ ਦੇ। ਅਕਸਰ ਮੈਂ ਬੇਨਤੀ ਕਰਦਾ ਹੁੰਦਾ ਹੈ ਵੀ ਬੰਦਾ ਕੁਰੂਪ ਹੋਵੇ, ਬੰਦਾ ਸੋਹਣਾ ਨਾ ਹੋਵੇ ਸ਼ਕਲ ਪੱਖੋਂ, ਅਕਲ ਪੱਖੋਂ, ਪਰ ਬੰਦੇ ਦੀ ਜਿਹੜੀ ਜ਼ਬਾਨ ਆ ਨਾ, ਉਹ ਸਭ ਤੋਂ ਵੱਡਾ ਗਹਿਣਾ ਹੈ। ਆਖੋ ਸਤਨਾਮ। ਜ਼ਬਾਨ ਗਹਿਣਾ ਹੈ। ਇਸੇ ਕਰਕੇ ਬਾਬੇ ਨਾਨਕ ਨੇ ਕਿਹਾ ਹੈ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ।